ਕਿ ਗੁੱਗੂ ਗਿੱਲ ਕੋਈ ਦੂਸਰਾ ਨਹੀਂ ਹੋ ਸਕਦਾ, ਉਹ ਇੱਕ ਹੀ ਆ ਤੇ ਉਹ ਇੱਕ ਹੀ ਰਹੂਗਾ।
ਹੂੰ ਹੂੰ
ਔਰ ਉਹਨਾਂ ਦਾ ਜਿਹੜਾ ਇੱਕ ਤੁਰਨ ਦਾ ਅੰਦਾਜ਼ ਆ, ਬਹੁਤ ਕਮਾਲ।
ਹੂੰ
ਇੱਕ ਕੈਸਟ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਦੌਰ ਆ, ਚਿੱਠੀਆਂ ਤੋਂ ਲੈ ਕੇ, ਉਹ ਇੰਨੇ ਪੁਰਾਣੇ ਆਰਟਿਸਟ ਨੇ ਔਰ ਉਹ ਬਣੇ ਹੋਏ ਆ ਅੱਜ ਵੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਔਰ ਉਹ ਅਗਰ ਕੋਈ ਖਾਸੀਅਤ ਹੈ ਤਾਂ ਕੋਈ ਬੰਦਾ ਇੰਨਾ ਚਿਰ ਟਿਕਿਆ ਰਹਿੰਦਾ।
ਹੂੰ
ਜਦੋਂ ਮੈਂ ਦੱਸਿਆ, ਮੈਂ ਵੀਰੇ ਅਸੀਂ ਯੂਨੀਵਰਸਿਟੀ ਤੋਂ ਪਾਸ ਆਊਟ ਆ, ਕਹਿੰਦਾ ਯਾਰ ਵਧੀਆ ਗੱਲ ਆ, ਤੁਸੀਂ ਪੜ੍ਹ ਲਿਖ ਕੇ ਆਏ ਹੋ, ਯੂਨੀਵਰਸਿਟੀ ਤੋਂ ਥੀਏਟਰ ਕੀਤਾ।
ਹੂੰ ਹੂੰ
ਤੇ ਫਿਰ ਉਹ ਆਪਦਾ ਸਮਾਂ ਯਾਦ ਕਰਨ ਲੱਗ ਗਏ ਕਿ ਅਸੀਂ ਬੜਾ ਉਹਨਾਂ ਦਾ ਨਾ ਇੱਕ ਬੇਬਾਕ ਜਿਹਾ ਅੰਦਾਜ਼ ਹੁੰਦਾ, ਕਹਿੰਦਾ ਯਾਰ ਵਧੀਆ ਆਪਣੇ ਪਿੰਡਾਂ ਵਾਲੇ ਆ ਕੇ ਕਹਿੰਦਾ ਧੱਕ ਜੀ ਪਾਈ ਖੜੇ ਆ।
ਹੂੰ
ਤਾਂ ਉਹ ਸ਼ਬਦ ਜੇ ਵਧੀਆ ਲੱਗਦੇ ਆ ਕਿ ਉਹਨਾਂ ਨੂੰ ਇਹ ਫੀਲ ਹੁੰਦਾ ਕਿ ਸਾਡੇ ਪਿੰਡਾਂ ਦੇ ਮੁੰਡੇ ਆ ਯਾਰ। ਸਾਡੀ ਇੰਡਸਟਰੀ ਦੀ ਤਰਾਸਦੀ ਆ ਕਿ ਇੱਥੇ ਆਡੀਸ਼ਨ ਨਹੀਂ ਹੁੰਦੇ।
ਹੂੰ
ਸੋ ਕਿਉਂਕਿ ਬਹੁਤ ਸਾਰੇ ਮੈਨੂੰ ਕਈ ਵਾਰੀ ਮੈਸੇਜ ਵੀ ਆਉਂਦੇ ਹੁੰਦੇ ਆ ਕਿ ਭਾਜੀ ਆਡੀਸ਼ਨ ਕਿੱਥੇ ਹੁੰਦੇ ਆ ਜਾਂ ਕਿਵੇਂ ਕਿੱਥੇ ਕਰੈਕਟਰ ਦੇ ਲਈ ਜਾਈਏ।
ਹੂੰ ਅੱਛਾ।
ਮੈਂ ਉਹੀ ਕਹਿੰਦਾ ਨਾ ਵੀਰੇ, ਆਡੀਸ਼ਨ ਹੁੰਦੇ ਹੀ ਨਹੀਂ।
ਉਹ
ਜਿਹੜੇ ਏਰੀਏ ਚੋਂ ਆਉਣੇ ਆ ਉੱਥੇ ਦੂਰ ਦੂਰ ਤੱਕ ਆਪਾਂ ਸੋਚ ਹੀ ਨਹੀਂ ਸਕਦੇ ਵੀ ਫਿਲਮਾਂ 'ਚ ਜਾਵਾਂਗੇ।
ਬਿਲਕੁਲ। ਹੂੰ ਹੂੰ ਹੂੰ
ਆਪਣੇ ਲਈ ਫਿਲਮ ਟੀਵੀ ਦੇ ਉੱਤੇ ਬਸ ਇੱਥੋਂ ਤੱਕ ਆ ਵੀ ਹਾਂ ਅਸੀਂ ਟੀਵੀ ਤੇ ਦੇਖ ਰਹੇ ਹਾਂ।
ਖੇਤਾਂ ਨਾਲ ਕਿੰਨੇ ਕੁ ਜੁੜੇ ਹੋਏ ਸੀ ਜਦੋਂ ਚਲੋ ਉੱਥੇ ਰਹਿੰਦੇ ਸੀ?
ਖੇਤੀ ਹੁਣ ਮੱਝਾਂ ਚਰਾਉਂਦੇ ਹੁੰਦੇ ਸੀ, ਸਾਰਾ ਕੁਝ ਹੀ ਕਰਦੇ ਹੁੰਦੇ ਸੀ, ਸਭ ਉਹ ਤਾਂ ਡਿਊਟੀ ਹੁੰਦੀ ਸੀ।
ਹੈਂ? ਅੱਛਾ, ਪੱਠੇ ਪੁੱਠੇ ਮਤਲਬ ਪੂਰਾ ਤੂੜੀ।
ਜਿਵੇਂ ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਯਾਰ ਨਾ ਮੱਝਾਂ ਨੂੰ ਪੱਠੇ ਨਾ ਪਾਇਆ ਕਰੋ। ਮੈਂ ਉਹਨੂੰ ਕਹਿੰਦਾ ਹੁੰਦਾ ਸੀ ਕਿਉਂ ਯਾਰ ਮੱਝਾਂ ਨੂੰ ਪੱਠੇ ਕਹਿੰਦਾ?
ਹਾਂ।
ਉਹ ਕਹਿੰਦਾ ਮੱਝਾਂ ਦੁਆਵਾਂ ਦਿੰਦੀਆਂ ਹੁੰਦੀਆਂ ਨੇ ਵੀ ਇਹ ਸਾਰੀ ਉਮਰ ਸਾਨੂੰ ਪੱਠੇ ਪਾਉਂਦਾ ਰਹੇ।
ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ Daily Post Punjabi. Film Shonki Sardar 16 ਮਈ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ ਤੇ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਵੀ ਹੈਗਾ, ਕਿਉਂਕਿ ਬੱਬੂ ਮਾਨ, ਗੁੱਗੂ ਗਿੱਲ ਅਤੇ ਗੁਰੂ ਰੰਧਾਵਾ ਸਾਡੇ ਨਾਲ ਇਸ ਸਮੇਂ Dheeraj Kumar ਨੇ, ਜਿਹੜੇ ਕਿ ਇਸ ਫਿਲਮ ਦੇ ਵਿੱਚ ਐਜ਼ ਏ ਵਿਲਨ ਨੇ, ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ Daily Post Punjabi ਤੇ।
Thank you ਵੀਰੇ, thank you so much.
ਬਹੁਤ ਵਧੀਆ ਲੱਗਿਆ ਕਿ ਬੈਕ ਟੂ ਬੈਕ ਹੁਣ ਫਿਲਮਾਂ ਦੇ ਵਿੱਚ ਧੀਰਜ ਦੀ ਐਂਟਰੀ ਹੋ ਰਹੀ ਹੈ। ਅਸੀਂ ਜਿਹੜੀ ਫਿਲਮ ਦੇਖਦੇ ਹਾਂ, Dheeraj Kumar ਵਿੱਚ ਹੁੰਦੇ ਨੇ।
Blessing, blessing, ਮੈਂ ਬਲੈਸਿੰਗ ਸਮਝਦਾ ਔਰ ਮੈਂ ਸਾਰੀ ਇੰਡਸਟਰੀ the thank you ਕਹਿੰਦਾ, ਜਿੰਨੇ ਵੀ ਮੇਕਰ ਰਾਈਟਰ ਨੇ ਕਿ ਜਦੋਂ ਕੋਈ ਫਿਲਮ ਲਿਖਦੇ ਆ ਤਾਂ ਮੈਨੂੰ ਫਿਲਮ ਦੇ ਲਈ ਅਪਰੋਚ ਕਰਦੇ ਆ।
ਹੂੰ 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 ਮਤਲਬ ਇਹ ਵੀ ਇੱਕ ਇਹ ਹੁਣ ਚੀਜ਼ ਇਹ ਹੈਗੀ, ਹਰ ਵਾਰੀ ਇਹ ਤਾਂ ਮਿਹਨਤ ਹੈਗੀ ਹੈ।
ਜੀ ਜੀ
ਅੱਜ ਵੀ ਧੀਰਜ ਨੂੰ ਆਡੀਸ਼ਨ ਦੇਣੇ ਪੈਂਦੇ ਨੇ ਕਿ ਸਿੱਧਾ ਹੁਣ ਧੀਰਜ ਦਾ ਬਸ ਕਹਿੰਦੇ ਨੇ ਵੀ ਧੀਰਜ ਠੀਕ ਹੈ ਬਸ ਫਿੱਟ?
ਨਹੀਂ, ਥੋੜਾ ਆਡੀਸ਼ਨ ਦਾ ਆਪਣੇ ਜਿਵੇਂ ਪੰਜਾਬੀ ਸਿਨੇਮੇ 'ਚ ਥੋੜਾ ਘੱਟ ਕਲਚਰ ਆ, ਬਟ ਫਿਰ ਵੀ ਇੱਕ ਸਕਰੀਨ ਟੈਸਟ ਹੁੰਦਾ ਹੀ ਆ ਕਿ ਤੁਹਾਨੂੰ ਅਪਰੋਚ ਹੀ ਉਦੋਂ ਕੀਤਾ ਜਾਂਦਾ ਹੈ ਜਦੋਂ ਤੁਸੀਂ ਉਸ ਕਰੈਕਟਰ ਦੇ ਲਈ ਫਿੱਟ ਹੁੰਦੇ ਹੋ।
ਹੂੰ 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 ਹੂੰ
ਸੋ ਮੈਨੂੰ ਲੱਗਦਾ ਆਡੀਸ਼ਨ ਹੋਣਾ ਵੀ ਚਾਹੀਦਾ ਔਰ ਆਡੀਸ਼ਨ ਹੋਣੇ ਚਾਹੀਦੇ ਆ।
ਹੂੰ ਹੂੰ ਹੂੰ
ਸਾਡੀ ਇੰਡਸਟਰੀ ਦੀ ਤਰਾਸਦੀ ਆ ਕਿ ਇੱਥੇ ਆਡੀਸ਼ਨ ਨਹੀਂ ਹੁੰਦੇ।
ਹੂੰ
ਸੋ ਕਿਉਂਕਿ ਬਹੁਤ ਸਾਰੇ ਮੈਨੂੰ ਕਈ ਵਾਰੀ ਮੈਸੇਜ ਵੀ ਆਉਂਦੇ ਹੁੰਦੇ ਆ ਕਿ ਭਾਜੀ ਆਡੀਸ਼ਨ ਕਿੱਥੇ ਹੁੰਦੇ ਆ ਜਾਂ ਕਿਵੇਂ ਕਿੱਥੇ ਕਰੈਕਟਰ ਦੇ ਲਈ ਜਾਈਏ।
ਹੂੰ ਅੱਛਾ।
ਮੈਂ ਉਹੀ ਕਹਿੰਦਾ ਨਾ ਵੀਰੇ, ਆਡੀਸ਼ਨ ਹੁੰਦੇ ਹੀ ਨਹੀਂ ਇੱਥੇ।
ਉਹ ਸ਼ਾਇਦ ਤੁਹਾਨੂੰ ਤਾਂ ਲੱਗਦਾ ਜਦੋਂ ਤੁਸੀਂ ਹਾਲੇ ਸਟਰਗਲਰ ਪੀਰੀਅਡ ਸੀ, ਉਦੋਂ ਤੁਸੀਂ ਲੱਭਦੇ ਸੀ ਕਿੱਥੇ ਕਿੱਥੇ ਆਡੀਸ਼ਨ ਹੋ ਰਹੇ, ਉਹ ਤੁਹਾਨੂੰ ਲੱਗਦਾ ਵੀ ਹੋਣਗੇ ਤਾਂ ਤੁਹਾਨੂੰ।
ਨਹੀਂ ਸੱਚੀ ਮਤਲਬ, ਔਰ ਮੈਨੂੰ ਇਹ ਲੱਗਦਾ ਹੋਣੇ ਚਾਹੀਦੇ ਆ, ਪਰ ਹੌਲੀ ਹੌਲੀ ਚਲੋ ਹੁਣ ਥੋੜਾ ਜਿਹਾ ਅਸੀਂ ਸੋਸ਼ਲੀ ਬਹੁਤ ਟੱਚ 'ਚ ਆ ਰਹੇ ਹਾਂ, ਸਾਨੂੰ ਇਨਫੋਰਮੇਸ਼ਨ ਪਤਾ ਲੱਗ ਜਾਂਦੀ ਕਿ ਫਲਾਣੀ ਫਿਲਮ ਦੀ ਕਾਸਟਿੰਗ ਚੱਲ ਰਹੀ ਆ।
ਹੂੰ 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 ਹੂੰ
ਬਟ ਚਲੋ ਫਿਰ ਵੀ ਮੈਨੂੰ ਐਂ ਲੱਗਦਾ ਕਿ ਜਿਵੇਂ ਬਾਲੀਵੁੱਡ ਦੇ ਵਿੱਚ ਆਡੀਸ਼ਨ ਦਾ ਜਿਹੜਾ ਕਲਚਰ ਅੱਜ ਵੀ ਅਗਰ ਜਿਵੇਂ ਪਿੱਛੇ ਜਗਜੀਤ ਨੇ ਡਿਪਲੋਮੈਟ ਕੀਤੀ ਸੀ ਤੇ ਉਹ ਪ੍ਰੋਪਰ ਆਡੀਸ਼ਨ ਲੈਂਦੇ ਆ, ਚਾਹੇ ਮੇਨ ਕਰੈਕਟਰ ਆ, ਉਹ ਲੁੱਕ ਟੈਸਟ ਤਾਂ ਕਰਨਗੇ ਹੀ ਕਰਨਗੇ।
ਹੂੰ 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 ਜੀ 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 ਹੂੰ ਹੂੰ ਹੂੰ
ਸੋ ਉਹ ਕਲਚਰ ਮੈਨੂੰ ਲੱਗਦਾ ਇੱਥੇ ਵੀ ਹੋਣਾ ਚਾਹੀਦਾ।
ਮਤਲਬ ਜ਼ਰੂਰੀ ਵੀ ਹੈ, ਜਿਵੇਂ ਹੁਣ ਤੁਸੀਂ ਕਲਾਕਾਰ ਐਕਟਰ ਹੋ, ਤੁਸੀਂ ਥੀਏਟਰ ਨਾਲ ਜੁੜੇ, ਤੁਸੀਂ ਇੰਨਾ ਲੰਮਾ ਹਰ ਨੁੱਕੜ ਨਾਟਕਾਂ ਤੋਂ ਉੱਠੇ, ਸਟਰਗਲ ਕੀਤਾ, ਤੁਹਾਨੂੰ ਪਤਾ ਵੀ ਜ਼ਿੰਦਗੀ ਦਾ ਸਟਰਗਲ ਹੁੰਦਾ ਕੀ ਹੈ।
ਜੀ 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 ਜੀ
ਇੱਥੇ ਅਸੀਂ ਕਈ ਰੀਲ ਦੇ ਤੌਰ ਤੇ ਕਈਆਂ ਨੂੰ ਐਕਟਿੰਗ ਲਈ ਲਿਆ ਜਾਂਦਾ ਹੈ, ਉਹ ਜ਼ਿਆਦਾ ਟਾਈਮ ਟਿਕਦੇ ਨਹੀਂ।
ਜੀ ਜੀ ਜੀ। ਹਾਂ, ਨਹੀਂ, ਉਹੀ ਆ ਨਾ, ਫਿਲਮ ਦਾ ਮੈਨੂੰ ਲੱਗਦਾ ਵੀਰੇ ਕਿ ਡਿਫਰੈਂਟ ਇੱਕ ਕਲਚਰ ਆ ਫਿਲਮ ਦਾ, ਔਰ ਫਿਲਮ ਦੇ ਵਿੱਚ ਆਰਟਿਸਟ, ਔਰ ਮੈਨੂੰ ਐ ਲੱਗਦਾ ਹੁੰਦਾ ਕਿ ਜਿਹੜਾ ਬੰਦੇ ਨੇ ਜਿਹੜੀ ਡਿਗਰੀ ਕੀਤੀ ਆ ਨਾ ਯਾਰ, ਉਹ ਕੰਮ ਮਿਲਣਾ ਚਾਹੀਦਾ, ਚਾਹੇ ਉਹ ਵਕਾਲਤ ਆ, ਚਾਹੇ ਉਹ ਕੋਈ MBBS ਕੀਤੀ ਹੈ, ਕੋਈ ਵੀ ਦੁਨੀਆ ਦੀ ਡਿਗਰੀ, ਜਿਹੜਾ ਬੰਦਾ ਜਿਹੜੀ ਫੀਲਡ 'ਚ ਕੰਮ ਕਰਦਾ ਉਹਦੇ ਵਿੱਚ ਉਹਨੂੰ ਐਪਰੀਸ਼ੀਏਟ ਵੀ ਹੋਣਾ ਚਾਹੀਦਾ, ਉਹਦੇ 'ਚ ਉਹਨੂੰ ਕੰਮ ਵੀ ਕਰਨਾ ਚਾਹੀਦਾ।
ਹੂੰ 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 ਹੂੰ
ਸੋ ਆਰਟਿਸਟਾਂ ਨੂੰ ਮੈਨੂੰ ਐ ਲੱਗਦਾ ਕਿ ਜਿਨ੍ਹਾਂ ਨੇ ਥੀਏਟਰ ਕੀਤਾ ਹੋਇਆ ਜਾਂ ਜਿਨ੍ਹਾਂ ਨੇ ਕੋਈ ਐਕਟਿੰਗ ਦਾ ਕੋਰਸ ਕੀਤਾ ਹੋਇਆ, ਉਹਨਾਂ ਨੂੰ ਕੰਮ ਮਿਲਣਾ ਚਾਹੀਦਾ।
ਹੂੰ ਹੂੰ ਹੂੰ
ਬਾਕੀ ਐਫਰਟ ਦੇਖੋ ਪਰਸਨਲੀ ਵੀ ਆਪਦੇ ਵੀ ਬੰਦੇ ਦੇ ਹੁੰਦੇ ਆ, ਆਪਾਂ ਸਿਰਫ ਇਹ ਨਹੀਂ ਕਹਿ ਸਕਦੇ ਕਿ ਕਿਸੇ ਤੇ ਉਹ ਇੱਕ ਪ੍ਰੋਡਿਊਸਰ ਪੁਆਇੰਟ ਆਫ View ਹੁੰਦੇ ਆ, ਜਦੋਂ ਉਹ ਕਿਸੇ ਰੀਲ ਵਾਲੇ ਨੂੰ ਕਰੈਕਟਰ ਦਿੰਦੇ ਆ ਤਾਂ ਮੈਨੂੰ ਲੱਗਦਾ ਕਿ ਉਹ ਪ੍ਰੋਡਿਊਸਰ ਪੁਆਇੰਟ ਆਫ View ਹੀ ਹੁੰਦਾ।
ਹੂੰ ਹੂੰ ਬਿਲਕੁਲ। ਹੂੰ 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 ਕਿਸਮਤ ਵੀ ਤੁਸੀਂ ਸਮਝੋ ਵੀ ਇੱਕ ਕਿਸਮਤ ਹੁੰਦੀ ਹੈ।
ਕਿਸਮਤ ਹੈ।
ਨਹੀਂ, ਤੁਹਾਡੇ ਨਾਲ ਦੇ ਅਸੀਂ ਬਹੁਤ ਤੁਹਾਡੇ ਯੂਨੀਵਰਸਿਟੀ ਤੋਂ ਅਸੀਂ ਦੇਖਦੇ ਸੀ, ਲੱਕ ਵੀ ਹੈਗਾ, ਤੁਹਾਡੇ ਨਾਲ ਦੇ ਕਈ ਹਾਲੇ ਸਟਰਗਲ ਕਰ ਰਹੇ ਹੋਣਗੇ, Dheeraj ਅੱਜ ਉਸ ਮੁਕਾਮ ਤੇ
ਜੀ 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 ਜੀ। ਹੁੰਦਾ, ਮੈਨੂੰ ਐ ਲੱਗਦਾ ਵੀਰੇ ਲੱਕ ਹੁੰਦਾ, ਬਹੁਤ ਟੈਲੈਂਟਡ, ਮੈਨੂੰ ਐ ਲੱਗਦਾ ਮੇਰੇ ਤੋਂ, ਮੈਂ ਤਾਂ ਕੁਛ ਵੀ ਨਹੀਂ, ਮੈਨੂੰ ਐ ਲੱਗਦਾ ਮੇਰੇ ਤੋਂ 1000 ਗੁਣਾ ਜ਼ਿਆਦਾ ਟੈਲੈਂਟਡ ਨੇ ਜਿਹੜੇ ਅਜੇ ਉਸ ਲੈਵਲ ਤੇ ਨਹੀਂ ਕੰਮ ਕਰ ਰਹੇ।
ਹੁੰਦਾ। ਹੂੰ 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 ਹੂੰ
ਬਟ ਮੈਂ ਫਿਰ ਵੀ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਮਾਲਕ ਸਾਰਿਆਂ ਨੂੰ ਯਾਰ ਕੰਮ ਜ਼ਰੂਰ, ਕਿਉਂ ਕੰਮ ਮੈਂ ਇਸ ਲਈ ਕਹਿੰਦਾ ਕਿਉਂਕਿ ਯਾਰ ਸਾਡੀ ਫੀਲਡ ਦਾ ਜਿਹੜਾ ਟੈਨਸ਼ਨ ਆ ਨਾ, ਸਟਰਗਲ ਆ, ਉਹਦੇ ਵਿੱਚ ਜਿਹੜੀ ਟੈਨਸ਼ਨ, ਜਿਹੜਾ ਡਿਪਰੈਸ਼ਨ ਆ ਨਾ, ਉਹ ਡਿਫਰੈਂਟ ਚੀਜ਼ ਦਾ ਹੈਗਾ, ਕਿਉਂਕਿ ਇਹਦੇ ਵਿੱਚ ਕੋਈ ਸਿਕਿਉਰਿਟੀ ਨਹੀਂ ਹੈਗੀ ਕਿ ਤੁਸੀਂ ਚਾਹੇ ਮੰਨ ਲਓ ਅੱਜ ਮੈਂ ਫਿਲਮ ਕਰ ਰਿਹਾ ਤਾਂ ਕੋਈ ਸਿਕਿਉਰਿਟੀ ਨਹੀਂ ਹੈਗੀ ਕਿ ਪੱਕਾ ਹੀ ਤੁਸੀਂ ਅਗਲੀ ਫਿਲਮ ਦਾ ਸਟਰਗਲ ਸ਼ੁਰੂ ਹੋ ਜਾਂਦਾ।
ਹੂੰ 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 ਬਿਲਕੁਲ। ਹੂੰ ਹੂੰ ਵੀ ਇਹਦਾ ਅੰਤ ਸਿਰਫ ਘਰ ਹੀ ਹੈ, ਇਹਦੇ ਰਸਤਾ ਸਿੱਧਾ ਘਰੇ ਜਾ ਕੇ ਖੁੱਲਣਾ ਮੇਰੇ ਹਿਸਾਬ ਨਾਲ।
ਹਾਂ ਹਾਂ ਹਾਂ, ਸਹੀ। ਹਾਂ, ਉਹੀ ਆ, ਬਾਕੀ ਉਹੀ ਆ ਵੀ ਲੱਗੇ ਰਹਿਣਾ ਚਾਹੀਦਾ ਮੈਨੂੰ ਲੱਗਦਾ।
ਅਸੀਂ ਬੱਬੂ ਮਾਨ ਜਾਂ ਅਸੀਂ ਇਸ ਫਿਲਮ ਦੀ ਗੱਲ ਕਰੀਏ, ਤੁਹਾਡੀ ਬੱਬੂ ਮਾਨ ਨਾਲ ਸ਼ਾਇਦ ਪਹਿਲੀ, ਗੁਰੂ ਨਾਲ ਹੀ ਪਹਿਲੀ ਫਿਲਮ ਹੈਗੀ ਹੈ।
ਜੀ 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 ਜੀ।
ਬੱਬੂ ਮਾਨ ਦਾ ਅਸੀਂ ਔਰਾ ਦੇਖੀਏ, ਬੜਾ ਲੰਮਾ ਟਾਈਮ ਹੈ, ਉੱਥੇ ਇੱਕ ਸਟੇਬਿਲਿਟੀ ਬਣਾਉਣਾ ਇੱਕ ਬੜੀ ਵੱਡੀ ਆਪਸ ਵਿੱਚ ਕਲਾਕਾਰ ਦੀ ਹੁੰਦੀ, ਜਿਵੇਂ ਤੁਸੀਂ ਲਗਾਤਾਰ ਇਸ ਚੀਜ਼ ਨੂੰ ਸਮਝਦੇ ਹੋ, ਕੀ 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 ਸਮਝਦੇ ਹੋ ਇਸ ਚੀਜ਼ ਨੂੰ?
ਬਹੁਤ ਸਟੇਬਲ ਆਰਟਿਸਟ ਇਸ ਚੀਜ਼ ਨੂੰ ਸਮਝ ਸਕਦਾ। ਮੈਂ ਉਹੀ ਕਹਿੰਦਾ ਵੀ ਇੱਕ ਸਾਲ ਵੀ ਬਣੇ ਰਹਿਣਾ ਔਖਾ ਹੁੰਦਾ, ਤੇ ਉਹ ਇੰਨੇ ਸਾਲਾਂ ਤੋਂ ਇੱਕ ਕੈਸਟ ਦੇ, ਅਸੀਂ ਪਹਿਲਾਂ ਵੀ ਮੈਂ ਇੰਟਰਵਿਊ 'ਚ ਗੱਲ ਕਰ ਰਿਹਾ ਸੀ ਵੀ ਇੱਕ ਕੈਸਟ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਦੌਰ ਆ, ਚਿੱਠੀਆਂ ਤੋਂ ਲੈ ਕੇ, ਉਹ ਇੰਨੇ ਪੁਰਾਣੇ ਆਰਟਿਸਟ ਨੇ ਔਰ ਉਹ ਬਣੇ ਹੋਏ ਆ ਅੱਜ ਵੀ, ਔਰ ਉਹ ਅਗਰ ਕੋਈ ਖਾਸੀਅਤ ਹੈ ਤਾਂ ਕੋਈ ਬੰਦਾ ਇੰਨਾ ਚਿਰ ਟਿਕਿਆ ਰਹਿੰਦਾ।
ਹੂੰ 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 ਬਿਲਕੁਲ। ਹੂੰ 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 ਹੂੰ
ਔਰ ਉਹਨਾਂ ਨੇ ਬਹੁਤ ਬਿਹਤਰੀਨ ਮਿਊਜ਼ਿਕ ਦਿੱਤਾ, ਔਰ ਮੈਂ ਪਹਿਲੀ ਵਾਰੀ ਵੀਰੇ ਨਾਲ ਕੰਮ ਕਰ ਰਿਹਾ ਸੀ ਤਾਂ ਉਹ ਮੈਨੂੰ ਬੜਾ ਵਧੀਆ ਲੱਗਿਆ ਕਿ ਉਹਨਾਂ ਨਾਲ ਮੈਂ ਸਕਰੀਨ ਸ਼ੇਅਰ ਕੀਤੀ।
ਹੂੰ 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 ਹੂੰ
ਔਰ ਗੁੱਗੂ ਗਿੱਲ ਭਾਜੀ ਜਾਂ ਗੁਰੂ ਰੰਧਾਵਾ ਵੀਰਾ, ਸਾਰੇ ਹੀ ਮਤਲਬ ਸਾਰਿਆਂ ਨਾਲ ਹੀ, ਗੁੱਗੂ ਭਾਈ ਨਾਲ ਮਝੈਲ ਕੀਤੀ, ਚਲੋ ਸੈਕਿੰਡ ਟਾਈਮ ਸੀ, ਬਟ ਬੱਬੂ ਵੀਰ ਨਾਲ ਵਧੀਆ ਲੱਗਿਆ।
ਹੂੰ ਹੂੰ ਬਿਲਕੁਲ। ਹੂੰ ਹੂੰ ਵੇਖੋ ਉਹਨਾਂ ਦਾ ਅੱਜ ਵੀ ਐਵੇਂ ਨਾ ਵੱਡਿਆਂ ਜਾਈ ਪਿੰਡ ਪਹਿਰਾ ਲੱਗਦਾ, ਵੇਖੋ ਅੱਜ ਵੀ ਨਵਿਆਂ 'ਚ ਹੀ ਨੇ ਹੈ, ਵੇਖੋ ਹਰ ਤਰ੍ਹਾਂ ਦੇ।
<laughs> ਹਰ ਤਰ੍ਹਾਂ ਦੇ ਗਾਣੇ ਗਾਏ ਉਹਨਾਂ ਨੇ। ਔਰ ਦੂਸਰੀ ਗੱਲ, ਤੁਸੀਂ ਅੱਜ ਵੀ ਵਿਆਹ ਸ਼ਾਦੀਆਂ ਦੇ ਵਿੱਚ ਉਹਨਾਂ ਦੇ ਗਾਣੇ ਚੱਲਦੇ ਆ, ਅੱਜ ਵੀ ਸਦਾ ਬਹਾਰ, ਸਦਾ ਬਹਾਰ ਗਾਣੇ।
ਹੂੰ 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 ਹੂੰ
ਮੈਨੂੰ ਐ ਲੱਗਦਾ ਹੁੰਦਾ ਸਦਾ ਬਹਾਰ ਮਿਊਜ਼ਿਕ ਕ੍ਰੀਏਟ ਕਰਨਾ ਬਹੁਤ ਔਖਾ ਹੈ।
ਹੂੰ
ਅੱਜ ਦੇ ਟਾਈਮ 'ਚ ਅਸੀਂ ਕੋਈ ਗਾਣਾ ਸੁਣਦੇ ਹਾਂ, ਸਾਨੂੰ ਕਈ ਵਾਰੀ ਸਿੰਗਰ ਦਾ ਨਾਮ ਨਹੀਂ ਪਤਾ ਹੁੰਦਾ।
ਹੂੰ ਬਿਲਕੁਲ।
ਉਹ ਗਾਣੇ ਦਾ 4 ਦਿਨ ਲਾਈਫ ਆ ਜਾਂ ਪੰਜਵੇਂ ਦਿਨ, ਸਾਨੂੰ ਲਿਟਰਲੀ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਇਹ ਕਿਹਨੇ ਗਾਇਆ, ਕਿਉਂਕਿ ਆਪਾਂ ਗਾਣਾ ਰੀਲਸ ਤੱਕ ਰਹਿ ਜਾਂਦਾ।
ਹੂੰ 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 ਹੂੰ
ਬਟ ਵੀਰੇ ਦੇ ਗਾਣੇ ਹੀ ਸ਼ੁਰੂ ਤੋਂ ਲੈ ਕੇ
ਵੀ ਇੱਕ ਵਿਊ ਲੈਣਾ, ਇੱਕ ਵੀਵਰ ਨੂੰ ਆਪਣਾ ਜੋੜਨਾ, ਉਹ ਇੱਕ ਵੱਡੀ ਮੇਰੇ ਹਿਸਾਬ ਨਾਲ ਉਹ ਆਪਦੇ 'ਚ।
ਜੋੜਨਾ, ਕਿਉਂਕਿ ਕੈਸਟਾਂ ਭਰਾਈਆਂ ਹੋਈਆਂ ਨੇ ਏ ਸਾਈਡ ਬੀ ਸਾਈਡ।
ਹੂੰ ਜਦੋਂ ਮੈਂ ਵੀ ਇੱਕ ਤੁਹਾਡੇ ਨਾਲ, ਚਲੋ ਯੂਨੀਵਰਸਿਟੀ ਕਿੰਨੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਜਦ ਬੱਬੂ ਮਾਨ ਇੱਕ ਦੋ ਵਾਰੀ ਆਏ ਨੇ ਸ਼ਾਇਦ, ਉਦੋਂ ਤੁਸੀਂ ਕਿੰਨਾ ਹੈ ਲੱਗੇ, ਉਦੋਂ ਲੋਕਾਂ ਨੇ ਵੇਖੋ ਸਾਰਾ ਗਰਾਊਂਡ ਭਰੇ ਜਾਂਦੇ ਸੀ।
ਅਖਾੜਾ ਲੱਗਿਆ, ਹਾਂ, ਅਖਾੜਾ ਲੱਗਿਆ ਹੋਇਆ ਉਹਨਾਂ ਨੂੰ। ਯੂਨੀਵਰਸਿਟੀ ਅਖਾੜਾ ਲੱਗਿਆ, ਦੋ ਵਾਰੀ ਦੇਖਿਆ ਲਾਈਵ ਵੀਰੇ ਦਾ।
ਹੂੰ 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 ਅੱਛਾ।
ਔਰ ਮੈਂ ਮਿਲਿਆ ਪਹਿਲੀ ਵਾਰੀ ਆਸਟ੍ਰੇਲੀਆ, ਜਦੋਂ ਸ਼ੂਟ ਸੀ ਸਾਡਾ ਸ਼ੌਂਕੀ ਸਰਦਾਰ ਦਾ, ਉਦੋਂ ਸਾਡਾ ਸੀਨ ਸੀ ਇੱਕ, ਉਹ ਸ਼ੂਟ ਹੋਣਾ ਸੀ, ਉਦੋਂ ਮੈਂ ਪਹਿਲੀ ਵਾਰੀ ਜਾ ਕੇ ਵੀਰੇ ਨੂੰ ਮਿਲਿਆ ਤਾਂ ਮੈਨੂੰ ਬੜਾ ਵਧੀਆ ਲੱਗਿਆ।
ਹੂੰ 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 ਅੱਛਾ
ਔਰ ਮੈਨੂੰ ਇੰਟਰੋਡਿਊਸ ਕਰਾਇਆ ਧੀਰਜ ਰਤਨ ਭਾਈ ਨੇ ਕਿ ਇੱਦਾਂ ਇੱਦਾਂ ਯੂਨੀਵਰਸਿਟੀ ਤੋਂ।
ਅੱਛਾ।
ਮੈਂ ਦੱਸਿਆ, ਮੈਂ ਵੀਰੇ ਅਸੀਂ ਯੂਨੀਵਰਸਿਟੀ ਤੋਂ ਪਾਸ ਆਊਟ ਆ।
ਹੂੰ
ਕਹਿੰਦਾ ਯਾਰ ਵਧੀਆ ਗੱਲ ਆ, ਤੁਸੀਂ ਪੜ੍ਹ ਲਿਖ ਕੇ ਆਏ ਹੋ, ਯੂਨੀਵਰਸਿਟੀ ਤੋਂ ਥੀਏਟਰ ਕੀਤਾ।
ਹੂੰ
ਤੇ ਫਿਰ ਉਹ ਆਪਦਾ ਸਮਾਂ ਯਾਦ ਕਰਨ ਲੱਗ ਗਏ ਕਿ ਅਸੀਂ ਵੀ ਯੂਨੀਵਰਸਿਟੀ।
ਜਦੋਂ ਆਏ ਸੀ ਉਹ ਸਮੇਂ ਨੂੰ ਅਸੀਂ ਤੁਹਾਨੂੰ ਥੋੜ੍ਹਾ ਜਿਹਾ, ਜੇ ਤੁਹਾਨੂੰ ਵੀ ਯਾਦ ਹੋਣਾ, ਜਦੋਂ ਉਹਨਾਂ ਨੇ ਆਪਦੀ ਕੰਟੀਨ ਦੇ ਸਾਰੇ ਕੁੱਕ ਬੁਲਾਏ, ਸਾਰਿਆਂ ਨੂੰ ਬੁਲਾਏ, ਵੇਖੋ ਵੇਖ ਕਿੱਡਾ ਪਿਆਰ ਹੁੰਦਾ ਹੈ ਜਿੱਥੇ ਬੰਦਾ ਪੜ੍ਹ ਕੇ, ਜਿੱਥੇ ਬੰਦਾ ਕਹਿੰਦੇ ਨੇ ਇੰਨਾ ਫੇਮਸ ਹੋ ਜਾਂਦਾ, ਫਿਰ ਵੀ ਜੜ੍ਹਾਂ ਨਾਲ ਜੁੜਿਆ ਬੰਦਾ।
ਹਾਂ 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 ਹਾਂ। ਨਹੀਂ, ਉਹਨਾਂ ਦੀ ਸਮਝ ਮੈਨੂੰ ਵਧੀਆ ਲੱਗਦਾ ਕਿ ਉਹ ਸਮਝ ਬਹੁਤ ਘੈਂਟ ਆ, ਪੜ੍ਹੇ ਲਿਖੇ ਆ।
ਹੂੰ ਹੂੰ ਹੂੰ
ਔਰ ਇਹ ਚੀਜ਼ ਵਧੀਆ ਲੱਗਦੀ ਆ ਜਦੋਂ ਵੀ ਉਹਨਾਂ ਦੀ ਕੋਈ ਮੈਂ ਇੰਟਰਵਿਊ ਦੇਖਦਾ ਜਾਂ ਕੋਈ ਕਿਸੇ ਸਵਾਲ ਦਾ ਜਵਾਬ ਆ ਜਿਹੜਾ ਉਹ ਬਹੁਤ ਬਾਖੂਬੀ ਦਿੰਦੇ ਆ।
ਹੂੰ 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 ਮਤਲਬ ਦੇਸੀ ਆ ਸਿਸਟਮ ਹੈ, ਕੋਈ ਉਹ ਨਹੀਂ ਹੈਗਾ ਜਿਵੇਂ ਕਹਿੰਦੇ ਨੇ ਫੁੱਕਰ ਪੂਣਾ ਜਾਂ ਰਾਇਲਟੀ ਵੀ।
ਹਾਂ ਆ, ਨਹੀਂ, ਉਹਨਾਂ ਨੇ ਕੋਈ ਐਡ ਔਨ, ਉਹਨੇ ਉਹੀ ਉਹਨਾਂ ਨੇ ਚੀਜ਼ ਫੜ ਕੇ ਰੱਖੀ, ਕੋਈ ਇਹ ਨਹੀਂ ਕਿ ਕੋਈ ਚੀਜ਼ ਐਡ ਕੀਤੀ ਜਾਂ ਕੋਈ ਚੀਜ਼ ਕੱਢ ਲਈ।
ਹੂੰ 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 ਹੂੰ
ਉਹ ਸ਼ੁਰੂ ਤੋਂ ਹੀ ਉਹ ਜੋ ਉਹਨਾਂ ਨੇ ਚੀਜ਼ ਫੜੀ ਹੋਈ ਸੀ, ਜੋ ਉਹਦੇ ਤੇ ਹੀ ਰਹੇ ਔਰ ਉਹ ਇੱਕ ਲਾਈਨ ਦੀ ਤਰ੍ਹਾਂ ਹੀ ਚੱਲਦੇ ਆ।
ਹੂੰ ਜੇਕਰ ਅਸੀਂ ਗੱਲ ਕਰੀਏ ਤੁਹਾਡਾ ਵੀ ਸਟਰਗਲ, ਅਸੀਂ ਕੋਈ ਛੋਟਾ ਸਟਰਗਲ ਨਹੀਂ ਹੈਗਾ ਅਸੀਂ ਸਮਝੀਏ ਉਸ ਚੀਜ਼ ਤੋਂ, ਕਿਉਂਕਿ ਜਿੱਥੋਂ ਉੱਠੇ ਇੱਥੋਂ ਤੱਕ ਪਹੁੰਚਣਾ ਹੀ ਇੱਕ ਵੱਡਾ ਸਟਰਗਲ ਹੈਗਾ।
ਜੀ ਜੀ। ਹਾਂ ਹਾਂ। ਜੀ।
ਜੇਕਰ ਅੱਜ Dheeraj Kumar ਐਕਟਰ ਨਾ ਹੁੰਦੇ ਤਾਂ ਸ਼ਾਇਦ ਹੋਰ ਕੀ ਹੁੰਦੇ? ਕਦੇ ਮਤਲਬ ਉਸ ਸਮੇਂ ਕੋਈ ਕੁਛ ਨਹੀਂ, ਮਤਲਬ ਕੀ ਕੀ ਸੋਚਿਆ ਸੀ ਕਦੋਂ ਹੁੰਦਾ ਹੀ, ਕਿਉਂਕਿ ਕਿ ਟੀਚਰ ਹੁੰਦੇ ਕਿ ਸਿਪਾਹੀ ਪੁਲਿਸ ਚ।
ਕਦੇ ਵੀ ਨਹੀਂ। ਹਾਂ, ਉਦੋਂ ਤਾਂ ਆਪਾਂ ਤੁਹਾਨੂੰ ਪਤਾ ਕਿ ਜਿੱਥੋਂ ਆਏ ਆ ਟੀਚਰ, ਕਿਉਂਕਿ ਟੀਚਰ ਹੀ ਸੋਚਦੇ ਹੁੰਦੇ ਸੀ ਉਦੋਂ, ਹੋਰ ਜ਼ਿਆਦਾ ਆਪਾਂ ਸੋਚ ਵੀ ਨਹੀਂ ਸਕਦੇ ਹੁੰਦੇ ਸੀ।
ਹਾਂ ਹਾਂ ਹੂੰ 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 ਹੂੰ
ਮੈਨੂੰ ਹੁੰਦਾ ਸੀ ਕਿ ਮਿਊਜ਼ਿਕ, ਚਲੋ ਟੀਚਰ ਬਣ ਜਾਂਗੇ। ਪਰ ਇੱਕ ਹੁੰਦਾ ਨਾ ਕਿ ਤੁਸੀਂ ਆਪਣੀ ਉਧਰ ਬਾਰਡਰ ਏਰੀਏ ਦੀ ਗਾਈਡੈਂਸ ਹੀ ਉੱਦਾਂ ਨਹੀਂ ਹੈਗੀ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਕਿ ਅੱਛਾ ਆਹ ਵੀ ਕੋਰਸ ਹੁੰਦੇ ਆ।
ਹੂੰ ਬਿਲਕੁਲ। ਹੂੰ ਹੂੰ ਕੋਰਸ ਹੁੰਦੇ ਨੇ।
ਉਹ ਯੂਨੀਵਰਸਿਟੀ ਆ ਕੇ ਮੈਨੂੰ ਪਤਾ ਲੱਗਿਆ, ਮੈਂ ਕਿਸੇ ਹੋਰ ਕੰਮ ਲਈ ਮਿਊਜ਼ਿਕ ਲਈ ਆਇਆ ਸੀ ਇੱਥੇ ਐਡਮਿਸ਼ਨ ਲੈਣ ਲਈ, ਤੇ ਮੈਨੂੰ ਪਵਨਦੀਪ ਸੀਨੀਅਰ ਉੱਥੋਂ ਥੀਏਟਰ ਕਰ ਗਏ ਸੀ ਮੇਰੇ ਕਲਾਸਮੇਟ, ਉਹਨਾਂ ਤੋਂ ਪਤਾ ਲੱਗਿਆ ਕਿ ਥੀਏਟਰ ਦੇ।
ਹੂੰ ਹੂੰ ਅੱਛਾ। ਹੂੰ ਅੱਛਾ। ਹੂੰ ਹੂੰ ਹੂੰ
ਉਹ ਕਹਿੰਦੇ ਯਾਰ ਥੀਏਟਰ 'ਚ ਐਡਮਿਸ਼ਨ ਲੈ ਲਾ, ਤੈਨੂੰ ਹੋਸਟਲ ਮਿਲ ਜੂਗਾ।
ਹੂੰ ਇਹਦਾ ਵੀ ਕੋਰਸ ਹੁੰਦਾ ਤੇ।
ਫਿਰ ਅੱਛਾ ਮੈਨੂੰ ਉਦੋਂ ਪਤਾ ਲੱਗਾ ਅੱਛਾ ਇਹ ਵੀ ਕੋਰਸ ਹੁੰਦਾ ਯਾਰ।
ਹੂੰ
ਫਿਰ ਹੌਲੀ ਹੌਲੀ ਜਦੋਂ ਪਤਾ ਲੱਗਿਆ ਵੀ ਅੱਛਾ ਫਿਲਮ ਲਾਈਨ ਹੁੰਦੀ ਹੈ, ਅੱਛਾ ਸਿਨੇਮਾ ਹੁੰਦਾ।
ਹੂੰ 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 ਬਿਲਕੁਲ।
ਜਦੋਂ ਉੱਥੇ ਰਹਿੰਦੇ ਹੁੰਦੇ ਸੀ ਉਹ ਤਾਂ ਦਿਮਾਗ 'ਚ ਮੈਂ ਕਹਿੰਦਾ ਆਪਾਂ ਜਿਹੜੇ ਏਰੀਏ 'ਚੋਂ ਆਉਣੇ ਆ ਉੱਥੇ ਦੂਰ ਦੂਰ ਤੱਕ ਆਪਾਂ ਸੋਚ ਹੀ ਨਹੀਂ ਸਕਦੇ ਵੀ ਫਿਲਮਾਂ 'ਚ ਜਾਵਾਂਗੇ।
ਹੂੰ ਹੂੰ ਹੂੰ
ਆਪਣੇ ਲਈ ਫਿਲਮ ਟੀਵੀ ਦੇ ਉੱਤੇ ਬਸ ਇੱਥੋਂ ਤੱਕ ਆ ਵੀ ਹਾਂ ਅਸੀਂ ਟੀਵੀ ਤੇ ਦੇਖ ਰਹੇ ਹਾਂ।
ਮਤਲਬ ਉਹਨਾਂ ਖਰਚਿਆਂ ਨੂੰ ਮੈਨੇਜ ਕਰਨਾ ਵੀ ਉਸ ਸਮੇਂ ਮਤਲਬ ਉੱਥੇ ਸਿਰਫ ਇੱਕ ਸੋਰਸ ਹੀ ਹੈ, ਖੇਤੀਬਾੜੀ।
ਹਾਂ, ਖੇਤੀਬਾੜੀ ਸੀ, ਔਰ ਖੇਤੀਬਾੜੀ ਵੀ ਆਪਣੇ ਜਿਵੇਂ ਕਹਿ ਦਈਏ ਉਹ ਖੇਤੀਬਾੜੀ ਕਦੇ ਵੀ ਇੱਕ ਵਾਧੇ ਦਾ ਸੌਦਾ ਨਹੀਂ ਰਿਹਾ।
ਹੂੰ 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 ਹੂੰ
ਆਪਣੇ ਆਪਾਂ ਕਿਸਾਨੀ ਨਾਲ ਹੀ ਜੁੜੇ ਹੋਏ ਹਾਂ ਹਮੇਸ਼ਾ, ਜਿਵੇਂ ਕਹਿ ਦਈਏ ਟੱਕਰਾਂ ਹੀ ਨੇ। ਤਾਂ ਪੇਰੈਂਟਸ ਵੀ ਓਨਾ ਵੱਡਾ ਨਹੀਂ ਸੋਚ ਪਾਉਂਦੇ ਸੀ ਕਿ ਤੁਸੀਂ ਆਹ ਚੀਜ਼ ਬਾਹਰ ਜਾ ਕੇ ਕਰੋ ਜਾਂ ਕੁਛ ਵੀ।
ਹੂੰ ਹੂੰ ਹੂੰ।
ਤਾਂ ਫਿਰ ਵੀ ਚਲੋ ਮੈਂ ਬਲੈਸਿੰਗ ਫੀਲ ਕਰਦੇ ਕਿ ਆਪਾਂ ਇੱਥੋਂ ਤੱਕ।
ਖੇਤਾਂ ਨਾਲ ਕਿੰਨੇ ਕੁ ਜੁੜੇ ਹੋਏ ਸੀ ਜਦੋਂ ਚਲੋ ਉੱਥੇ ਰਹਿੰਦੇ ਸੀ?
ਖੇਤੀ, ਹੁਣ ਮੱਝਾਂ ਚਰਾਉਂਦੇ ਹੁੰਦੇ ਸੀ, ਸਾਰਾ ਕੁਝ ਹੀ ਕਰਦੇ ਹੁੰਦੇ ਸੀ।
ਹੈਂ? ਅੱਛਾ, ਪੱਠੇ ਪੁੱਠੇ ਮਤਲਬ ਪੂਰਾ ਤੂੜੀ ਦੇ ਪੰਡਾ ਮਤਲਬ ਸਿਰ ਤੇ।
ਸਭ ਉਹ ਤਾਂ ਡਿਊਟੀ ਹੁੰਦੀ ਸੀ ਜਿਵੇਂ ਕਹਿ ਦਈਏ। ਉਹ ਮੈਨੂੰ ਯਾਦ ਆ, ਮੇਰਾ ਇੱਕ ਮੌਲਵੀ ਵਾਲੇ ਤੋਂ ਸਾਡਾ ਇੱਕ ਮਿੱਤਰ ਸੀ, ਉਹ ਸਾਡੇ ਨਾਲ ਕ੍ਰਿਕਟ ਖੇਡਦਾ ਹੁੰਦਾ ਸੀ। ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਯਾਰ ਨਾ ਮੱਝਾਂ ਨੂੰ ਪੱਠੇ ਨਾ ਪਾਇਆ ਕਰੋ। ਮੈਂ ਉਹਨੂੰ ਕਹਿੰਦਾ ਹੁੰਦਾ ਸੀ, ਕਿਉਂ ਯਾਰ ਮੱਝਾਂ ਨੂੰ ਪੱਠੇ ਕਹਿੰਦਾ?
ਅੱਛਾ।
ਉਹ ਕਹਿੰਦਾ ਮੱਝਾਂ ਦੁਆਵਾਂ ਦਿੰਦੀਆਂ ਹੁੰਦੀਆਂ ਨੇ ਵੀ ਇਹ ਸਾਰੀ ਉਮਰ ਸਾਨੂੰ ਪੱਠੇ ਪਾਉਂਦਾ ਰਹੇ। ਤਾਂ ਉਹ ਗੱਲ ਮੈਨੂੰ ਅੱਜ ਵੀ ਯਾਦ ਹੈਗੀ।
ਓਏ ਹੋਏ ਹੋਏ ਹੋਏ।
ਉਹ ਜਦੋਂ ਉਹਨੇ ਗੱਲ ਬੋਲੀ, ਮੈਂ ਕ੍ਰਿਕਟ ਉੱਥੇ ਮੌਲਵੀ ਵਾਲੇ ਖੇਡਦੇ ਹੁੰਦੇ ਸੀ, ਤੇ ਕ੍ਰਿਕਟ ਖੇਡ ਕੇ ਮੈਂ ਘਰੇ ਗਿਆ ਤੇ ਮੈਂ ਉਹ ਗੱਲ ਮਨ ਤੇ ਲਾਈ ਬੈਠਾ।
ਅੱਛਾ, ਆਹ
ਮੈਂ ਕਿਹਾ ਅੱਛਾ ਯਾਰ, ਮੱਝਾਂ ਨੂੰ ਜੇ ਪੱਠੇ ਪਾਏ ਤਾਂ ਦੁਆਵਾਂ ਦੇਣਗੀਆਂ। ਮੈਨੂੰ ਐ ਲੱਗੀ ਜਾਵੇ ਵੀ ਇਹਨਾਂ ਨੇ ਕਹਿਣਾ ਵੀ ਸਾਰੀ ਉਮਰ ਪੱਠੇ। ਤਾਂ ਉਹ ਮੈਨੂੰ ਲੱਗਦਾ ਕਿ ਆਪਣੇ ਪੰਜਾਬੀ ਬੰਦਾ ਹਰੇਕ ਹੀ ਖੇਤੀ ਚੋਂ ਨਿਕਲਿਆ, ਖੇਤਾਂ ਚੋਂ ਹੀ ਨਿਕਲੇ ਆਪਾਂ।
ਵੇਖ ਲਓ ਯਾਰ। ਹੁਣ ਜਦੋਂ ਉਹ ਚੀਜ਼ਾਂ ਹੁਣ ਸ਼ਾਇਦ ਇਹ ਲੱਗਦਾ ਵੀ ਹੁਣ ਖੇਤਾਂ ਤੱਕ ਕਦੋਂ ਜਾਵਾਂਗੇ। ਹੁਣ ਸ਼ਾਇਦ ਇਹ ਵੀ ਬੰਦੇ ਦੇ ਅੰਦਰ ਆਸ ਰਹਿੰਦੀ ਜਦੋਂ ਵੱਡੇ ਜਾਂ ਇੱਦਾਂ ਸ਼ਹਿਰਾਂ 'ਚ ਪਹੁੰਚ ਕੇ।
ਹਾਂ, ਹੁਣ ਥੋੜਾ ਜਦੋਂ ਪਿੰਡ ਜਾਈਦਾ, ਜਿਵੇਂ ਤਾਇਆ ਜੀ ਹੋਰੀ ਉੱਥੇ ਰਹਿੰਦੇ ਆ ਜਾਂ ਉਹ ਖੇਤੀ ਕਰਦੇ ਆ, ਤਾਂ ਉਹ ਵਧੀਆ ਲੱਗਦਾ ਜਦੋਂ ਪਿੰਡ ਜਾਂਦੇ ਆ, ਆਪਦੇ ਖੇਤ ਗੇੜਾ ਮਾਰਦੇ ਆ।
ਹੂੰ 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 ਹੂੰ
ਜਦੋਂ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਕਿ ਤੁਸੀਂ ਸਵੇਰੇ ਉੱਠ ਕੇ ਆਪਦੇ ਖੇਤ ਗੇੜਾ ਜ਼ਰੂਰ ਮਾਰਿਆ ਕਰੋ, ਫਸਲ ਜਵਾਨ ਰਹਿੰਦੀ ਆ।
ਹੂੰ ਹੂੰ ਹਾਂ ਹੂੰ
ਤਾਂ ਉਹ ਚੀਜ਼ ਹੁਣ ਜਾ ਕੇ ਫਿਰ ਮਤਲਬ ਉਹੀ ਹੈ ਨਾ ਕਿ ਜਦੋਂ ਤੁਸੀਂ ਇੱਕ ਜੌਬ 'ਚ ਪੈ ਜਾਂਦੇ ਹੋ, ਇੱਕ ਜਰਨੀ 'ਚ ਪੈ ਜਾਂਦੇ ਹੋ, ਤਾਂ ਫਿਰ ਤੁਹਾਨੂੰ ਉਸ ਪੁਆਇੰਟ 'ਤੇ ਆ ਕੇ ਲੱਗਦਾ ਯਾਰ ਦੁਬਾਰਾ ਫਿਰ ਉਸ ਚੀਜ਼ ਨਾਲ ਜੁੜੀਏ।
ਹੂੰ ਹੂੰ ਹੂੰ। ਮਤਲਬ ਮਾਂ ਪਿਓ ਨੂੰ ਹੁਣ ਲੱਗਦਾ ਹੈ ਵੀ ਮਤਲਬ ਜਦੋਂ ਅਸੀਂ ਪੁੱਤ ਕਾਮਯਾਬੀ ਵੱਲ ਹੋਵੇ, ਪੁੱਤ ਦੇ ਸਿਰ ਤੇ ਕਿੰਨਾ ਘਰ ਵੀ ਚੱਲਦੇ ਨੇ, ਤਾਂ ਮਤਲਬ ਖੁਸ਼ੀ ਹੁੰਦੀ ਹੈ।
ਜੀ ਜੀ, ਬਹੁਤ ਬਹੁਤ ਸਕੂਨ ਮਿਲਦਾ ਹੁਣ ਜਦੋਂ ਮੋਮ ਫਿਲਮ ਦੇਖਦੇ ਆ ਜਾਂ ਕੋਈ ਪੋਸਟਰ ਦੇਖਦੇ ਆ, ਤਾਂ ਉਹਨਾਂ ਦੇ ਚਿਹਰੇ ਤੇ ਜਿਹੜੀ ਖੁਸ਼ੀ ਹੁੰਦੀ, ਮੈਨੂੰ ਉਹ ਬਹੁਤ ਪਿਆਰੀ।
ਹੂੰ ਹੂੰ। ਮਤਲਬ ਜਲਾਲਾਬਾਦ ਚ ਮੈਂ ਵੀ ਨਾ ਹੁਣ ਜਦੋਂ ਲੰਘਦਾ ਤੇ ਵੇਖਦਾ ਉਹ ਜਲਾਲਾਬਾਦ ਹਰਕਿਸ਼ਨ ਚ, ਵੀ ਸ਼ਾਇਦ ਤੁਸੀਂ ਹਰਕਿਸ਼ਨ ਦੀ ਯਾਦਾਂ ਆਪਦੀਆਂ ਵੀ ਹੋਣਗੀਆਂ ਜਦੋਂ ਫਿਲਮਾਂ ਵੇਖਣ ਜਾਂਦੇ ਸੀ ਲੋਕਾਂ।
ਹਾਂ ਹਾਂ, ਫਿਲਮਾਂ ਦੇਖਦੇ ਰਹੇ ਹਾਂ ਤਾਂ ਕਰਨ ਸਿਨੇਮਾ, ਹਰਕਿਸ਼ਨ ਸਿਨੇਮਾ।
ਵੇਖ ਲਓ ਤੇ ਪੁਰਾਣੀਆਂ ਕੁਰਸੀਆਂ ਪੁਰਾਣੀਆਂ ਹੁੰਦੀਆਂ ਸੀ।
ਤੇ ਹੁਣ ਜਦੋਂ ਮੈਂ ਕਈ ਵਾਰੀ ਜਲਾਲਾਬਾਦ ਤੋਂ ਲੰਘਿਆ ਤਾਂ ਮੈਂ ਪੋਸਟਰ ਦੇਖਿਆ ਨਾ, ਤੇ ਮੈਂ ਬੜਾ ਹੈਰਾਨ ਹੁੰਨਾ।
ਹਾਂ ਹਾਂ ਹਾਂ।
ਔਰ ਮੈਂ ਕੁਦਰਤ ਦਾ ਜਿਵੇਂ ਕਹਿੰਦੇ ਨਾ ਵੀ ਮੈਂ ਕਹਿੰਦਾ ਨਾ ਵੀ ਕੁਦਰਤ ਦਾ ਜਿਹੜਾ ਆਪਦਾ ਇੱਕ ਡਿਜ਼ਾਈਨ ਆ ਵੀ ਬਲੈਸਿੰਗ ਆ, ਵੀ ਉਹਦੇ ਤੋਂ ਕੁਝ ਨਹੀਂ ਲੁਕਿਆ।
ਅੱਛਾ। ਹੂੰ ਹੂੰ ਹੂੰ।
ਜੇ ਤੁਹਾਨੂੰ ਉਹ ਚੀਜ਼ਾਂ ਦੇਣ ਤੇ ਆਵੇ ਤਾਂ ਉਹ ਫਿਰ ਬਹੁਤ ਵਧੀਆ।
ਕਦੇ ਉੱਥੇ ਬ੍ਰੇਕ ਮਾਰੀ ਉਹ ਪੋਸਟਰ ਨੂੰ 1 ਮਿੰਟ ਸੈਕਿੰਡ ਜਾਂ ਵੇਖਣ ਲੱਗੀ ਵੀ ਯਾਰ ਬੰਦਾ ਸੋਚਦਾ ਹੈ।
ਦੇਖਦਾ ਦੇਖਦਾ ਹੁੰਦਾ, ਮੈਂ ਦੇਖਦਾ ਹੁੰਦਾ, ਫਿਰੋਜ਼ਪੁਰ ਵੀ ਕਈ ਵਾਰੀ ਲੰਘਦੇ ਹੁੰਦੇ ਪੋਸਟਰ ਦੇਖਦਾ ਹੁੰਦਾ।
ਤੇ ਬੱਬੂ ਮਾਨ ਨਾਲ ਵੀ ਸਾਂਝੀ ਕੀਤੀ ਗੱਲਬਾਤ ਵੀ ਅਸੀਂ ਕਿੱਥੋਂ ਆਨੇ ਆ ਵੀ ਆਪਾਂ?
ਨਹੀਂ ਨਹੀਂ, ਵੀਰੇ ਨਾਲ ਗੱਲਾਂ ਕਰਦੇ ਰਹੇ, ਦੱਸਿਆ ਵੀਰੇ ਨੂੰ ਵੀ ਯੂਨੀਵਰਸਿਟੀ ਪੜ੍ਹਦੇ ਰਹੇ, ਅਸੀਂ ਇੱਥੋਂ ਆਏ ਹਾਂ।
ਹੂੰ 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 ਹੂੰ
ਕਹਿੰਦਾ ਯਾਰ ਵਧੀਆ ਵੀ ਤੁਸੀਂ ਸਿੱਖ ਕੇ ਆਏ ਹੋ, ਤਾਂ ਉਹ ਬੜਾ ਉਹਨਾਂ ਦਾ ਨਾ ਇੱਕ ਬੇਬਾਕ ਜਿਹਾ ਅੰਦਾਜ਼ ਹੁੰਦਾ, ਕਹਿੰਦਾ ਯਾਰ ਵਧੀਆ ਆਪਣੇ ਪਿੰਡਾਂ ਵਾਲੇ ਆ ਕੇ ਕਹਿੰਦਾ ਤੱਕ ਜੀ ਪਾਈ ਖੜੇ ਆ।
ਹੂੰ।
ਤਾਂ ਉਹ ਸ਼ਬਦ ਜੇ ਵਧੀਆ ਲੱਗਦੇ ਆ ਕਿ ਉਹਨਾਂ ਨੂੰ ਇਹ ਫੀਲ ਹੁੰਦਾ ਕਿ ਸਾਡੇ ਪਿੰਡਾਂ ਦੇ ਮੁੰਡੇ ਆ ਯਾਰ ਵੀ ਆ ਕੇ ਕੰਮ ਕਰ ਰਹੇ ਆ।
ਗੁਰੂ ਰੰਧਾਵੇ ਦੀ ਮੈਂ ਦੇਖਿਆ, ਉਹ ਵੀ ਇੱਕ ਜਿਵੇਂ ਨਾ ਹਰ ਇੱਕ ਰੂਟਸ ਨਾਲ ਜੁੜੇ ਪੰਜਾਬੀ ਪੰਜਾਬੀ ਉਹ ਮੈਂ ਉਹਨਾਂ ਦੀ ਗੱਲ ਜਦੋਂ ਸੁਣਦਾ ਨਾ, ਨਿੱਕੀ ਨਿੱਕੀ ਗੱਲਾਂ ਹੀ ਕਰਦੇ ਨੇ, ਉਹ ਗੱਲਾਂ ਜੱਚਦੀਆਂ ਚਾਚਾ ਭਤੀਜਾ।
ਬਹੁਤ ਕੂਲ ਨੇ, ਹਾਂ, ਬਹੁਤ ਪਿਆਰੇ ਨੇ। ਮੈਂ ਉਹੀ ਕਹਿਣਾ ਵੀ ਆਪਣੇ ਪੰਜਾਬੀ ਮੁੰਡੇ, ਆਪਾਂ ਪੰਜਾਬੀ ਆ, ਸਾਰੇ ਖੇਤਾਂ 'ਚੋਂ ਨਿਕਲੇ ਆ, ਜਾਂ ਅੱਜ ਦਲਜੀਤ ਵੀਰਾ ਜਿੱਥੇ ਹੈਗੇ ਆ ਉਹ ਕਿੱਥੋਂ ਗਏ ਆ, ਜਰਨੀ ਆ।
ਹਾਂ। ਹੂੰ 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 ਹੂੰ। ਵੇਖੋ।
ਔਰ ਆਪਣੇ ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਆ ਯਾਰ ਜਦੋਂ ਆਪਣੇ ਮੁੰਡੇ ਅਚੀਵ ਕਰਦੇ ਆ ਕੋਈ ਚੀਜ਼।
ਹੂੰ ਹੂੰ ਹੂੰ
ਮੈਨੂੰ ਹੁੰਦਾ ਕਿ ਯਾਰ ਹਾਂ, ਅਸੀਂ ਖੇਤਾਂ 'ਚ ਪੈਦਾ ਹੋਏ ਆ, ਖੇਤਾਂ ਦੇ ਜੰਮੇ ਆ, ਅਸੀਂ ਕਿੱਥੇ ਆ।
ਹੂੰ ਹੂੰ ਹੂੰ
ਔਰ ਗੁਰੂ ਵੀਰਾ ਵੀ ਬਹੁਤ ਕੂਲ, ਉਹਨਾਂ ਨਾਲ ਜਦੋਂ ਅਸੀਂ ਸੀਨ ਵੀ ਕਰਦੇ ਸੀ, ਉਹਨਾਂ ਦਾ ਥਾਟ ਪ੍ਰੋਸੈਸ ਵੀ ਬਹੁਤ ਕਮਾਲ ਆ।
ਹੂੰ ਹੂੰ।
ਹੁਣ ਪੈਨ ਇੰਡੀਆ ਸਟਾਰ ਨੇ, ਵੱਡੇ ਸਟਾਰ ਨੇ, ਬਟ ਉਹ ਜਿਹੜਾ ਉਹ ਗਰਾਊਂਡ ਰੂਟਸ ਤੋਂ ਉਹ ਪੰਜਾਬੀ ਪੰਜਾਬੀਅਤ ਨਾਲ ਪੂਰੇ ਜੁੜੇ ਹੋਏ ਆ।
ਬਿਲਕੁਲ। ਹੂੰ ਹੂੰ। ਮਤਲਬ ਅੱਜ ਵੀ ਉਹ ਲਿਪੀ ਦੀ ਗੱਲਾਂ ਕਰਦੇ, ਕਹਿੰਦੇ ਜਿਹੜੀ ਇਹ ਲਿਪੀ ਵੀ ਬੰਦਾ ਸੋਚੇ ਯਾਰ ਪੈਸਾ ਹੈਗਾ, ਸਭ ਕੁਝ ਹੈਗਾ, ਇੱਥੇ ਲੋਕ ਭਾਸ਼ਾ ਛੱਡ ਕੇ ਹਿੰਦੀ ਬੋਲਣ ਲੱਗ ਜਾਂਦੇ ਨੇ, ਹਮਕੋ ਤੁਮਕੋ ਅਸੀਂ ਸੁਣੀਆਂ ਹੀ ਹੋਣੇ।
ਪੂਰੇ ਪੂਰੇ। ਹਾਂ, ਨਹੀਂ ਨਹੀਂ, ਬਹੁਤ ਕੂਲ ਨੇ, ਬਹੁਤ ਪਿਆਰੇ ਇਨਸਾਨ ਨੇ।
ਤੇ ਫਿਲਮ ਬਾਰੇ ਕੀ ਜਿਹੜਾ ਤਜਰਬਾ ਕਿੱਦਾਂ ਦਾ ਰਿਹਾ?
ਫਿਲਮ ਜਿਵੇਂ ਕਹਿ ਦਈਏ ਕਿ ਇੱਕ ਬੈਡ ਸੋਲ ਤੇ ਗੁੱਡ ਸੋਲਸ ਦਾ, ਜਿਵੇਂ ਮੇਰਾ ਕਰੈਕਟਰ ਦਾ ਨਾਮ ਹੈਗਾ ਰਾਜਾ, ਜਿਹੜਾ ਇੱਕ ਡੈਵਲ ਨੂੰ ਮੰਨਦਾ, ਸ਼ੈਤਾਨ ਨੂੰ ਮੰਨਦਾ।
ਕਿਉਂਕਿ ਹੂੰ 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 ਹੂੰ
ਉਹਦਾ ਥਾਟ ਆ ਕਿ ਬੰਦੇ ਨੂੰ ਪਾਵਰ ਤੇ ਪੈਸਾ ਚਾਹੀਦਾ ਔਰ ਪਾਵਰ ਤੇ ਪੈਸਾ ਤੁਹਾਨੂੰ ਸ਼ੈਤਾਨ ਦਿੰਦਾ, ਉਹਦਾ ਥਾਟ ਆ।
ਹੂੰ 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 ਹੂੰ।
ਸੋ ਉਹ ਕਰੈਕਟਰ ਪਰਫਾਰਮ ਕਰ ਰਹੇ ਆ ਤੇ ਵੀਰੇ ਉਹਨਾਂ ਦਾ ਇੱਕ ਗੁੱਡ ਸੋਲਸ ਤੇ
ਐਂਟਰੀ ਬੜੀ ਜ਼ਬਰਦਸਤ ਤੁਹਾਡੀ ਜਿਹੜੀ ਐਂਟਰੀ ਹੁੰਦੀ ਹੈ, ਐ ਬੰਦਾ ਲੱਗਦਾ ਕਿ ਬੰਦਾ ਵਿੱਚੋਂ ਕੈਂਟਰ ਕਰ ਰਿਹਾ।
ਹਾਂ ਨਹੀਂ, ਉਹ ਸਟਾਈਲਾਈਜ਼ ਜਿਹਾ ਕਰੈਕਟਰ ਆ, ਉਹ ਧੀਰਜ ਰਤਨ ਵੀਰੇ ਨੇ ਬੜਾ ਬਖੂਬੀ ਮਤਲਬ ਉਹਨੂੰ ਡਿਜ਼ਾਈਨ ਕੀਤਾ।
ਹਾਂ, ਹੂੰ ਹੂੰ
ਤਾਂ ਉਹ ਪ੍ਰੋਪਰ ਉਹਦੇ ਐ ਮੁੰਦਰੀਆਂ ਐਂਡ ਉਹ ਪਾਈਆਂ ਹੋਈਆਂ, ਸ਼ੇਡਸ ਲਾਏ ਹੋਏ ਔਰ ਪ੍ਰੋਪਰ ਉਹ ਪ੍ਰੋਪਰ ਡਿਜ਼ਾਈਨਡ ਵੈਲ ਡਰੈਸ ਕਰੈਕਟਰ ਹੈਗਾ ਔਰ ਉਹਦਾ ਥਾਟ ਪ੍ਰੋਸੈਸ ਆ ਜੋ ਤਾਂ ਮੇਰੇ ਲਈ ਬਹੁਤ ਡਿਫਰੈਂਟ ਹੈਗਾ ਸੀ ਪਰਫਾਰਮ ਕਰਨਾ।
ਹੂੰ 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 ਹੂੰ
ਤਾਂ ਮੈਨੂੰ ਹਮੇਸ਼ਾ ਹੀ ਹੁੰਦਾ ਕਿ ਹਰ ਕਰੈਕਟਰ ਨੂੰ ਮੈਨੂੰ ਕੋਸ਼ਿਸ਼ ਹੁੰਦੀ ਕਿ ਉਹਦੀ ਸਾਈਕੀ ਅੱਡ ਅੱਡ ਰਹੇ।
ਹੂੰ। ਤੇ ਮੇਰਾ ਗੁੱਗੂ ਗਿੱਲ ਭਾਜੀ, ਜਿਵੇਂ ਮਤਲਬ ਸੈੱਟ ਤੇ ਕੀ ਮਾਹੌਲ ਹੁੰਦਾ ਸੀ ਜਦੋਂ ਮਤਲਬ ਅਜਿਹੇ?
ਗੁੱਗੂ ਗਿੱਲ ਭਾਈ ਦਾ ਪੰਜਾਬ 'ਚ ਹੀ ਸ਼ੂਟ ਹੈਗਾ ਸੀ, ਮੇਰਾ ਆਸਟ੍ਰੇਲੀਆ ਸੀ, ਭਾਜੀ ਹੋਰਾਂ ਨਾਲ ਨਹੀਂ ਮਤਲਬ ਸਾਂਝਾ ਹੋ ਸਕਿਆ, ਬਟ ਉਹ ਪ੍ਰਮੋਸ਼ਨ ਵੇਲੇ ਜਦੋਂ ਇਕੱਠੇ ਹੋਈਦਾ ਤਾਂ ਬਹੁਤ ਕਮਾਲ ਇਨਸਾਨ ਨੇ ਔਰ ਸਾਡੇ ਜਿਵੇਂ ਕਹਿ ਦਈਏ ਲੈਜੈਂਡ ਆਰਟਿਸਟ ਨੇ, ਕਿ ਜਿਵੇਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਗੁੱਗੂ ਗਿੱਲ ਕੋਈ ਦੂਸਰਾ ਨਹੀਂ ਹੋ ਸਕਦਾ, ਉਹ ਇੱਕ ਹੀ ਆ ਤੇ ਉਹ ਇੱਕ ਹੀ ਰਹੂਗਾ।
ਹੂੰ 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 ਅ, ਹੂੰ
ਔਰ ਉਹਨਾਂ ਦਾ ਜਿਹੜਾ ਇੱਕ ਤੁਰਨ ਦਾ ਅੰਦਾਜ਼ ਆ ਉਹ ਬਹੁਤ ਕਮਾਲ।
ਅ,
ਔਰ ਮਝੈਲ ਵੇਲੇ ਵੀ ਜਦੋਂ ਅਸੀਂ ਪ੍ਰਮੋਸ਼ਨ ਵੇਲੇ ਵੀ ਹੁੰਦੇ ਸੀ, ਔਰ ਇੰਨੇ ਪਿਆਰੇ ਇਨਸਾਨ ਆ, ਉਹਨਾਂ ਦਾ ਇੱਕ ਔਰਾ ਹੈਗਾ, ਉਹ ਬਹੁਤ ਪਿਆਰਾ ਔਰਾ ਹੈ।
ਹੂੰ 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 ਹੂੰ। ਤੇ ਮੇਰਾ ਚਲੋ ਜ਼ਿਆਦਾ ਲੰਮਾ ਸਮਾਂ ਨਾ ਲਾਂਗੇ ਤੁਹਾਨੂੰ ਅੱਜ ਮੈਂ ਥੱਕੇ ਵੀ ਹੋ, ਤੇ ਹੋਸਟਲ ਦੀ ਲਾਈਫ ਕਦੇ ਯਾਦ ਆਈ ਹੁਣ ਕਦੇ?
ਬਹੁਤ ਯਾਦ ਆਉਂਦਾ। ਅਸੀਂ ਤਾਂ ਯੂਨੀਵਰਸਿਟੀ ਚਾਹ ਪੀਣ ਜਾਂਦੇ ਹੁੰਦੇ ਆ ਯਾਰ, ਉਹ ਇੱਕ ਨੰਬਰ ਹੋਸਟਲ, ਮੈਂ ਇੱਕ ਨੰਬਰ ਹੋਸਟਲ 'ਚ ਹੁੰਦਾ ਸੀ ਤੇ ਉਹ ਸਾਰੀਆਂ ਯਾਦਾਂ ਜੀਆਂ ਹੁਣ ਕਈ ਜਿਵੇਂ ਕਹਿ ਦਈਏ ਸਾਡੇ ਜੂਨੀਅਰਸ ਹੈਗੇ ਆ, ਉਹ ਉੱਥੇ ਰਹਿੰਦੇ ਆ ਯੂਨੀਵਰਸਿਟੀ।
ਹਾਂ, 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 ਹੂੰ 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 ਹੂੰ
ਕਈ ਵਾਰੀ ਅਸੀਂ ਥੀਏਟਰ ਡਿਪਾਰਟਮੈਂਟ ਜਾਂਦੇ ਆ ਮੈਂ ਤੇ ਜਗਜੀਤ ਕਈ ਵਾਰੀ ਮਿਲ ਕੇ ਆਉਂਦੇ ਆ, ਮੈਮ ਸਾਡੇ ਨਵਦੀਪ ਮੈਮ ਉੱਥੇ ਹੁੰਦੇ ਆ, ਤਾਂ ਉਹ ਸਾਰੀਆਂ ਚੀਜ਼ਾਂ ਯਾਦ ਆ ਜਾਂਦੀਆਂ। ਯੂਨੀਵਰਸਿਟੀ ਅਸੀਂ ਚਾਹ ਪੀਣ ਜ਼ਰੂਰ ਜਾਂਦੇ ਹਾਂ ਸਟੂਸੀ ਤੇ।
ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ, ਕਿਉਂਕਿ ਜਦੋਂ ਇੱਕ ਫਿਲਮ ਬਣਦੀ ਹੈ ਤਾਂ ਉਹਦੇ ਸ਼ਾਇਦ ਕਿੰਨੇ ਜਿਹਨੇ ਰੋਜ਼ਗਾਰ ਮਿਲਦਾ ਹੈ, ਕਿੰਨੇ ਜਿਹਨੇ ਵਿੱਚ ਕੰਮ ਕਰਦੇ ਨੇ, ਉਹਦੇ ਨਾਲ ਸਾਡਾ ਪ੍ਰੋਡਿਊਸਰਾਂ ਦਾ ਹੌਸਲਾ ਵੱਧਦਾ ਜਦੋਂ ਅਸੀਂ ਥੀਏਟਰ ਤੱਕ ਪਹੁੰਚੀਏ, ਕਿਉਂਕਿ ਅੱਜ ਕੱਲ੍ਹ ਹੋਰ ਪਲੇਟਫਾਰਮ ਬੜੇ ਨੇ ਪਰ ਥੀਏਟਰ ਤੱਕ ਪਹੁੰਚਣਾ ਬੜਾ ਜ਼ਰੂਰੀ ਹੈਗਾ।
ਜੀ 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 ਹਾਂ, ਨਹੀਂ ਜ਼ਰੂਰੀ ਆ। ਦੇਖੋ ਸਿਨੇਮਾ, ਮੈਂ ਆਡੀਅੰਸ ਨੂੰ ਇਹੀ ਕਹੂੰਗਾ ਕਿ ਜਿਹੜੀ ਫਿਲਮ ਆ ਉਹ ਸਿਨੇਮੇ 'ਚ ਦੇਖਣ ਦਾ ਜੋ ਆਨੰਦ ਆ ਉਹ ਉੱਥੇ ਹੀ ਆ। OTT ਤੇ ਬਾਅਦ 'ਚ ਕਦੋਂ ਆਏ, ਤੁਸੀਂ ਫਿਲਮ ਜ਼ਰੂਰ ਦੇਖਿਓ ਔਰ ਤੁਹਾਨੂੰ ਬਹੁਤ ਮਜ਼ਾ ਆਊਗਾ। ਇੱਕ ਫਰੈਸ਼ ਕੰਬੀਨੇਸ਼ਨ ਆ ਤੇ ਇੱਕ ਫਰੈਸ਼ ਕਹਾਣੀ ਆ ਤੇ ਤੁਹਾਨੂੰ ਸਵਾਦ ਆਊਗਾ।
ਬਿਲਕੁਲ, ਸਾਡੇ ਨਾਲ ਧੀਰਜ ਬਾਈ, ਜਿਨ੍ਹਾਂ ਨੇ ਆਪਣੀ ਕੁਝ ਜ਼ਿੰਦਗੀ ਦੇ ਪਲ ਵੀ ਸਾਡੇ ਨਾਲ ਸਾਂਝੇ ਕੀਤੇ ਤੇ ਜਿਹੜੀ ਫਿਲਮ ਦੇ ਵਿੱਚ ਉਹਨਾਂ ਦਾ ਕਿਰਦਾਰ ਹੈਗਾ, ਤੇ ਅਸੀਂ ਸਾਰੇ ਚਾਹਾਂਗੇ ਕਿ ਜ਼ਰੂਰ ਜਿਹੜੀ ਫਿਲਮ ਆ ਰਹੀ ਹੈ 16 ਨੂੰ, ਸਾਰੇ ਇਸ ਫਿਲਮ ਦੇ ਨਾਲ ਤੁਸੀਂ ਵੀ ਹਿੱਸੇ ਬਣੋ ਥੀਏਟਰਾਂ ਦੇ ਵਿੱਚ ਤੇ ਵੱਧ ਚੜ੍ਹ ਕੇ ਇਸ ਫਿਲਮ ਦੇ ਨਾਲ ਜੁੜੋ। ਕੈਮਰਾ ਪਰਸਨ ਰਮੇਸ਼ ਤੇ ਨੀਤੀ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।